ਸੋਨਾ ਰੋਡ Nawanshahr, ਇੱਕ ਮਕਾਨ ਵਿੱਚੋਂ ਚੋਰਾਂ ਨੇ ਕੀਤੀਆਂ ਸੀ ਤਾਰਾਂ ਚੋਰੀ। ਤੇ Nawanshahr Doaba YouTube channel ਤੇ ਇਹ ਖਬਰ ਤੁਸੀਂ ਜੋ ਤਾਰਾਂ ਚੋਰੀ ਹੋਈਆਂ ਸੀ ਸੋਨਾ ਰੋਡ Nawanshahr ਤੋਂ, ਉਹ ਪਹਿਲਾਂ ਦੇਖ ਚੁੱਕੇ ਹੋ। ਵੱਖੋ ਵੱਖ ਸਾਡੇ ਮਿੱਤਰ ਚੈਨਲਾਂ ਵੱਲੋਂ ਵੀ ਇਹ ਖਬਰ ਚਲਾਈ ਗਈ ਸੀ ਤੇ ਪੁਲਿਸ ਵੱਲੋਂ ਫੌਰਨ ਐਕਸ਼ਨ ਲਿਆ ਗਿਆ, ਮਤਲਬ ਉਸੀ ਵਕਤ ਤੁਰੰਤ ਇਸ ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਤੇ ਦੋ ਚੋਰ ਫੜੇ ਗਏ। ਐਸਐਚਓ ਸਰਦਾਰ ਮਹਿੰਦਰ ਸਿੰਘ ਜਦੋਂ ਤੋਂ ਵੀ ਇਹਨਾਂ ਨੇ Nawanshahr ਦੇ ਵਿੱਚ ਇਹ ਚਾਰਜ ਸੰਭਾਲਿਆ ਹੈ, ਤਦ ਤੋਂ ਹੀ ਚੋਰਾਂ ਨੂੰ ਤੇ ਨਸ਼ੇ ਦੇ ਸੁਦਾਗਰਾਂ ਨੂੰ ਤੇ ਗਲਤ ਕੰਮ ਕਰਨ ਵਾਲਿਆਂ ਨੂੰ ਭਾਜੜਾਂ ਪੈ ਗਈਆਂ ਨੇ, ਕਿਉਂਕਿ ਇਹ ਐਸਐਚਓ ਸਾਹਿਬ ਅਜਿਹੇ ਨੇ ਕਿ ਜੋ ਗਲਤ ਕੰਮ ਕਰਨ ਵਾਲਿਆਂ ਨੂੰ ਕਦੀ ਵੀ ਬਖਸ਼ਦੇ ਨਹੀਂ। ਉਹਨਾਂ ਔਰ ਐਸਐਚਓ ਸਰਦਾਰ ਮਹਿੰਦਰ ਸਿੰਘ ਵੱਲੋਂ ਦੱਸਿਆ ਗਿਆ ਕਿ ਗੜ੍ਹਸ਼ੰਕਰ ਦਾ ਸੰਜੇ ਪਟੇਲ, ਉਸ ਨੂੰ ਵੀ ਫੜ ਲਿਆ ਗਿਆ ਹੈ ਤੇ ਉਸ ਤੇ ਵੀ ਮੁਕੱਦਮਾ ਦਰਜ ਕਰਕੇ ਉਸ ਕੋਲੋਂ ਕਾਫੀ ਸਮਾਨ ਵੀ ਬਰਾਮਦ ਕੀਤਾ ਹੈ ਤੇ ਸੱਤ ਇਲੈਕਟ੍ਰੋਨਿਕ ਡਰਿੱਲਾਂ, ਵੱਡੀਆਂ ਡਰਿੱਲਾਂ, ਟੁੱਲੂ ਪੰਪ ਇੱਕ ਤੇ ਤਾਰਾਂ ਵੀ ਬਰਾਮਦ ਹੋਈਆਂ ਹਨ। ਔਰ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਐਚਓ ਸਰਦਾਰ ਮਹਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਰਾਤ ਕਿ ਅਸੀਂ ਦਿਨ ਰਾਤ ਇਸੇ ਕੰਮਾਂ ਦੇ ਉੱਪਰ ਮਿਹਨਤ ਕਰ ਰਹੇ ਹਾਂ ਔਰ ਨਤੀਜਾ ਵੀ ਨਜ਼ਰ ਆ ਰਿਹਾ ਹੈ, ਕਿਉਂਕਿ ਪਹਿਲਾਂ ਜਦੋਂ ਚੋਰੀਆਂ ਅਸੀਂ ਖਬਰਾਂ ਲਾ ਦਿੰਦੇ ਸੀ, ਨਤੀਜਾ ਬੜਾ ਘੱਟ ਹੀ ਨਜ਼ਰ ਆਉਂਦਾ ਹੁੰਦਾ ਸੀ, ਪਰ ਹੁਣ ਉੱਧਰ ਚੋਰ ਚੋਰੀ ਕਰਦੇ ਨੇ ਤਾਂ ਕੁਝ ਦਿਨਾਂ ਦੇ ਵਿੱਚ ਵੀ ਨਤੀਜਾ ਜਿਹੜਾ ਆ ਉਹਦਾ ਨਜ਼ਰ ਆ ਆ ਜਾਂਦਾ ਹੈ। ਕਿਹਾ ਗਿਆ ਹੈ ਕਿ ਚੋਰ ਜਿਹੜੇ ਨੇ ਇਹ ਨਸ਼ੇ ਦੀ ਪੂਰਤੀ ਦੇ ਲਈ ਚੋਰੀ ਕਰਦੇ ਨੇ, ਮਤਲਬ ਜਿਹੜੇ ਚੋਰ ਹੈਗੇ ਕੋਈ ਤਾਰਾਂ ਚੁਰਾਉਂਦੇ ਨੇ, ਕੋਈ ਮਤਲਬ ਆ ਘਰਾਂ ਦੇ ਵਿੱਚੋਂ ਕਿਸੇ ਦੇ ਕੋਈ ਮੋਟਰ ਚ ਖੋਲ੍ਹ ਕੇ ਲੈ ਜਾਂਦੇ ਆ, ਕੋਈ ਟੁੱਲੂ ਪੰਪ ਖੋਲ੍ਹ ਕੇ ਲੈ ਜਾਂਦੇ ਆ। ਔਰ ਇਹ ਕਿਹਾ ਗਿਆ ਕਿ ਇਹ ਨਸ਼ੇ ਦੀ ਜਿਹੜੀ ਆ ਪੂਰਤੀ ਕਰਨ ਦੇ ਲਈ ਹੀ ਚੋਰੀ ਕਰਦੇ ਨੇ। ਵਾਕਿਆ ਹੀ ਜਦੋਂ ਇਹਨਾਂ ਨੂੰ ਤੋੜ ਲੱਗਦੀ ਆ, ਫਿਰ ਇਹਨਾਂ ਨੇ ਇਹ ਨਹੀਂ ਦੇਖਣਾ ਕਿ ਚੋਰੀ ਕਿੱਥੇ ਕਰਨੀ ਹੈ, ਪਰ ਉੱਧਰੋਂ ਪੁਲਿਸ ਦਾ ਸ਼ਿਕੰਜਾ ਵੀ ਜਿਹੜਾ ਆ ਇਹਨਾਂ ਤੇ ਫੌਰਨ ਕੱਸਿਆ ਜਾਂਦਾ ਹੈ। ਚੋਰੀ ਕਰਦੇ ਨੇ। ਔਰ ਇੱਕ ਤੁਹਾਨੂੰ ਹੋਰ ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰ ਦਈਏ, ਪਿੱਛੇ ਜੇ ਇੱਕ ਬਜ਼ੁਰਗ ਜੋ ਅਸੀਂ ਸੋਨਾ ਰੋਡ ਦੇ ਉੱਪਰ ਇੱਕ ਚੋਰੀ ਹੋਈ ਸੀ, ਇੱਕ ਘਰ ਦੇ ਵਿੱਚੋਂ ਚੋਰੀ ਕਰ ਰਹੇ ਸੀ, ਇੱਕ ਬਜ਼ੁਰਗ ਫੜਿਆ ਗਿਆ ਸੀ।
ਤੇ ਇਹ ਵੀ ਸਾਨੂੰ ਜਾਣਕਾਰੀ ਮਿਲੀ ਆ ਕਿ ਉਹ ਗਰੁੱਪ ਗੜੁੱਪੜ ਦੇ ਵਿੱਚ ਰਹਿੰਦਾ ਸੀ। ਜੋ ਸਾਨੂੰ ਜਾਣਕਾਰੀ ਦਿੱਤੀ ਗਈ ਆ ਪ੍ਰੈਸ ਨੂੰ ਕਿ ਉਹ ਗੜੁੱਪੜ ਦੇ ਵਿੱਚ ਉਹ ਜਿਹੜਾ ਬਜ਼ੁਰਗ ਆ ਰਹਿੰਦਾ ਸੀ ਤੇ ਉਸ ਤੇ ਵੀ ਜਿਹੜਾ ਮੁਕੱਦਮਾ ਦਰਜ ਕੀਤਾ ਗਿਆ ਹੈ। ਇਹ ਲੋਕ ਘਰਾਂ ਦੇ ਵਿੱਚ ਜਿਹੜੀਆਂ ਆ ਚੋਰੀ ਕਰਦੇ ਸਨ ਔਰ ਇਸ ਮੌਕੇ ਤੇ ਐਸਐਚਓ ਸਰਦਾਰ ਮਹਿੰਦਰ ਸਿੰਘ ਵੱਲੋਂ ਕਿਹਾ ਗਿਆ ਕਿ ਅਜਿਹੇ ਚੋਰ ਕਦੀ ਵੀ ਬਖਸ਼ੇ ਨਹੀਂ ਜਾਣਗੇ ਔਰ ਦੋ ਚੋਰ ਤੇ ਇੱਕ ਕਵਾੜੀਆ, ਮਤਲਬ ਤਿੰਨ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਨੇ ਔਰ ਉਹਨਾਂ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਔਰ ਇੱਕ ਰਿਕਵੈਸਟ ਹੈ ਕਿ Nawanshahr Doaba YouTube channel ਨੂੰ ਚਲਦੇ ਚਲਦੇ ਹੀ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਕੋਲ ਹਰ ਰਿਪੋਰਟ ਤੁਰੰਤ ਪਹੁੰਚਦੀ ਰਹੇ। ਔਰ ਤਸਵੀਰ ਦੇ ਵਿੱਚ ਤੁਸੀਂ ਇਹ ਜੋ ਦੇਖ ਰਹੇ ਹੋ, ਤਿੰਨ ਜਣਿਆਂ ਨੂੰ ਜੋ ਫੜਿਆ ਹੋਇਆ ਹੈ, ਇਹ ਉਹੀ ਨੇ ਜਿਨ੍ਹਾਂ ਦੇ ਵਿੱਚ ਦੋ ਚੋਰ ਤੇ ਇੱਕ ਕਵਾੜੀਆ, ਜਿਹਦੇ ਕੋਲੇ ਮਾਲ ਵਗੈਰਾ ਵੇਚਦੇ ਹੁੰਦੇ ਸੀ, ਫੜ ਲਿਆ ਗਿਆ ਹੈ। ਆਓ ਦੇਖਦੇ ਹਾਂ ਪੂਰੀ report।
Sir, Nawanshahr city police ਵੱਲੋਂ ਤੁਹਾਡੀ ਅਗਵਾਈ ਵਿੱਚ ਤਿੰਨ ਚੋਰਾਂ ਨੂੰ ਫੜਿਆ ਗਿਆ ਜੀ। ਸਰ, ਇਹ ਕੀ ਮਾਮਲਾ ਕੀ ਹੈ ਜੀ?
ਅ, ਜੈ ਹਿੰਦ ਜੀ। ਇਹ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਸਾਹਿਬ ਅਤੇ ਡੀਐਸਪੀ ਸਾਹਿਬ ਡੀਐਸਪੀ ਰਾਜਕੁਮਾਰ ਜੀ ਸਬ ਡਿਵੀਜ਼ਨ ਨਵਾਂਸ਼ਹਿਰ, ਜਿਹਨਾਂ ਦੀਆਂ ਹਦਾਇਤਾਂ ਦੇ ਉੱਤੇ ਅਸੀਂ ਚੋਰਾਂ ਦੇ ਖਿਲਾਫ ਅਤੇ ਨਸ਼ਾ ਸੁਦਾਗਰਾਂ ਦੇ ਖਿਲਾਫ ਨਾਈਟ ਡੋਮੀਨੇਸ਼ਨ ਅਤੇ ਇੱਕ ਮੁਹਿੰਮ ਵਿੱਢੀ ਹੋਈ ਹੈ। ਪਰਸੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੋਨਾ ਰੋਡ ਦੇ ਉੱਤੇ, ਅ, ਸੋਨਾ ਰੋਡ ਨਵਾਂਸ਼ਹਿਰ, ਚੋਰਾਂ ਨੇ ਇੱਕ ਮਕਾਨ ਦੇ ਵਿੱਚੋਂ ਤਾਰਾਂ ਚੋਰੀ ਕਰ ਲਈਆਂ ਜੋ ਕਿ ਅੰਡਰ ਕੰਸਟਰਕਸ਼ਨ ਸੀਗਾ। ਬਣ ਰਹੇ ਮਕਾਨ ਦੇ ਵਿੱਚੋਂ ਤਾਰਾਂ ਚੋਰੀ ਕਰਕੇ ਉਹ ਵੇਚਦੇ ਹੈਗੇ ਆ ਅਤੇ ਅਸੀਂ ਮੁਸਤੈਦੀ ਦੇ ਨਾਲ ਦੋ ਚੋਰ ਫੜੇ, ਜਿਨ੍ਹਾਂ ਦੇ ਕੋਲੋਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਨੇ ਇਹ ਸਮਾਨ ਚੋਰੀ ਕਰਕੇ ਗੜ੍ਹਸ਼ੰਕਰ ਦਾ ਇੱਕ ਸੰਜੇ ਪਟੇਲ ਹੈਗਾ, ਕਬਾੜ ਦਾ ਉਹ ਕੰਮ ਕਰਦਾ, ਉਹਨੂੰ ਵੇਚਿਆ ਸੀ। ਅਤੇ ਅਸੀਂ ਸੰਜੇ ਪਟੇਲ ਜਿਹੜਾ ਕਬਾੜ ਦਾ ਕੰਮ ਕਰਦਾ ਉਹਨੂੰ ਵੀ ਅਰੈਸਟ ਕਰ ਲਿਆ ਸੀਗਾ ਅਤੇ ਮੁਕੱਦਮਾ ਨੰਬਰ ਇੱਕ ਸੌ ਤਰਤਾਲੀ ਮਿਤੀ ਵੀਹ ਅੱਠ ਦੋ ਹਜ਼ਾਰ ਚੌਵੀ ਚੋਰੀ ਦੀਆਂ ਧਾਰਾਵਾਂ ਦੇ ਹੇਠ ਦਰਜ ਕਰਕੇ ਅਸੀਂ ਕਾਫੀ ਸਮਾਨ ਬਰਾਮਦ ਕਰ ਲਿਆ ਅਤੇ ਜਿਹਦੇ ਵਿੱਚ ਉਹ ਬਣ ਰਹੀਆਂ ਇਮਾਰਤਾਂ ਦੇ ਵਿੱਚੋਂ ਤਾਰਾਂ, ਡਰਿੱਲਾਂ, ਟੁੱਲੂ ਪੰਪ ਵਗੈਰਾ ਚੋਰੀ ਕਰ ਲੈਂਦੇ ਸੀਗੇ ਅਤੇ ਇਹਨਾਂ ਤੋਂ ਅੱਗੇ ਪੁੱਛਗਿੱਛ ਜਾਰੀ ਆ। ਤਿੰਨੇ ਸਾਡੀ ਗ੍ਰਿਫਤ ਵਿੱਚ ਹੈਗੇ ਆ।
ਸਰ, ਕੋਈ ਰਿਕਵਰੀ ਵੀ ਹੋਈ ਹੈ?
ਹਾਂ ਬਿਲਕੁਲ ਜੀ, ਇਹਨਾਂ ਦੇ ਕੋਲੋਂ ਸੱਤ ਇਲੈਕਟ੍ਰੋਨਿਕਸ ਜਿਹੜੀਆਂ ਡਰਿੱਲਾਂ ਵੱਡੀਆਂ ਅਤੇ ਇੱਕ ਟੁੱਲੂ ਪੰਪ ਅਤੇ ਕੁਛ ਤਾਰਾਂ ਬਰਾਮਦ ਹੋਈਆਂ ਹੈਗੀਆਂ ਜਿਹੜੀਆਂ ਕੱਟੀਆਂ ਹੋਈਆਂ ਹੈਗੀਆਂ।
ਜੀ।
ਅੱਗੇ ਇਹਨਾਂ ਨੇ ਜਿਹੜਾ ਕਬਾੜੀਏ ਨੂੰ ਦਿੰਦੇ ਸੀਗੇ ਗੜ੍ਹਸ਼ੰਕਰ ਵਾਲਾ, ਉਹ ਅੱਗੇ ਇੱਕ ਫੇਰੀ ਵਾਲੇ ਨੂੰ ਦਿੰਦਾ ਸੀਗਾ, ਵਿੱਚੋਂ ਤਾਂਬਾ ਕੱਢ ਕੇ ਵੇਚਦਾ ਸੀਗਾ।
ਅੱਛਾ ਜੀ।
ਉਹਦੇ ਦੁਆਲੇ ਵੀ ਅਸੀਂ ਲੱਗੇ ਹੋਏ ਹਾਂ ਜੀ, ਉਹ ਵੀ ਸਾਨੂੰ ਪਤਾ ਲੱਗ ਗਿਆ ਹੈਗਾ ਜੀ, ਅਰੈਸਟ ਕਰਾਂਗੇ। ਅਤੇ ਮੈਂ ਆਸ ਕਰਦਾ ਕਿ ਜਿਹੜਾ ਸ਼ਹਿਰ ਵਾਸੀਆਂ ਨੂੰ ਜਿਹੜਾ ਚੋਰਾਂ ਤੋਂ ਨਿਜਾਤ ਮਿਲੀ ਹੈਗੀ ਆ। ਪਿਛਲੇ ਦੋ ਮਹੀਨੇ ਤੁਸੀਂ ਦੇਖਿਆ ਹੈਗਾ ਕਿ ਚੋਰੀ ਦੀਆਂ ਵਾਰਦਾਤਾਂ ਲਗਭਗ ਖਤਮ ਹੋ ਗਈਆਂ।
ਜੀ।
ਅਸੀਂ ਪੂਰੀ ਰਾਤ ਦਿਨ ਮਿਹਨਤ ਕਰ ਰਹੇ ਹਾਂ।
ਜੀ ਸਰ, ਜਿਹੜਾ ਫੇਰੀ ਵਾਲਾ ਆ, ਉਹ ਤਾਂਬਾ ਮਤਲਬ ਫੇਰੀ ਦੇ ਫੇਰੀ ਤੇ ਵੇਚਣ ਜਾਂਦਾ ਜੀ ਪਿੰਡ ਪਿੰਡ?
ਇਹ ਜਿਹੜਾ ਹੈਗਾ, ਇਹ ਚੋਰ ਚੋਰੀ ਕਰਕੇ ਉਹਨੂੰ ਦੇ ਦਿੰਦੇ ਸੀਗੇ, ਉਹ ਥੋੜ੍ਹੇ ਬਹੁਤ ਪੈਸੇ ਉਹਨਾਂ ਨੂੰ ਦੇ ਦਿੰਦਾ ਸੀਗਾ, ਦੋ ਹਜ਼ਾਰ, ਚਾਰ ਹਜ਼ਾਰ, ਅਤੇ ਉਹ ਅੱਗੇ ਉਹਨਾਂ ਦੇ ਵਿੱਚੋਂ ਤਾਂਬਾ ਕੱਢ ਕੇ ਅਗਾਂਹ ਸਪਲਾਈ ਕਰਦਾ ਸੀਗਾ।
ਜੀ ਜੀ ਠੀਕ ਹੈ ਜੀ।
ਅਤੇ ਉਹ ਅੱਗੇ ਵੀ ਅਸੀਂ ਪਤਾ ਕਰ ਲਿਆ, ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ।
ਸਰ, ਮਤਲਬ ਇਹ ਉਕਸਾਉਂਦਾ ਸੀ ਜਿਹੜਾ ਕਬਾੜੀਆ ਸੀਗਾ ਜੀ?
ਨਹੀਂ, ਇਹ ਲਾਲਚ ਹੈਗੇ ਆ ਚੋਰ ਜਿਹੜੇ ਹੈਗੇ ਆ, ਇਹ ਐਕਚੁਅਲੀ ਇਹੋ ਵੀ ਥੋੜ੍ਹਾ ਬਹੁਤਾ ਨਸ਼ਾ ਕਰਦੇ ਆ, ਆਪਣੇ ਨਸ਼ੇ ਦੀ ਪੂਰਤੀ ਦੇ ਲਈ ਇਹ ਚੋਰੀ ਕਰਕੇ ਅੱਗੇ ਵੇਚ ਦਿੰਦੇ ਸੀਗੇ।
ਜੀ। ਕਿਉਂਕਿ ਸਰ, ਸਾਡੇ ਚੈਨਲ ਤੇ ਵੀ ਅਸੀਂ ਵੀਡੀਓ ਪਾਈ ਹੈ, ਕਿਸੇ ਨੇ ਕਮੈਂਟ ਕੀਤਾ, ਕਾਲਸ ਵੀ ਆਈਆਂ, ਉਹ ਕਹਿੰਦੇ ਜਿਹੜਾ ਇਹਨਾਂ 'ਚ ਇੱਕ ਬਜ਼ੁਰਗ ਹੈ, ਉਹ ਔੜ ਏਰੀਏ 'ਚ ਪਹਿਲਾਂ ਕਿਸੇ ਦੁਕਾਨ ਤੇ ਕੰਮ ਕਰਦਾ ਸੀ ਸ਼ਾਇਦ, ਕਿਉਂਕਿ ਨਸ਼ੇ ਦਾ ਆਦੀ ਦੱਸਿਆ ਜਾ ਰਿਹਾ ਜੀ ਉਹ।
ਹਾਂ ਬਿਲਕੁਲ, ਉਹ ਗੜੁੱਪੜ ਰਹਿੰਦਾ ਸੀਗਾ।
ਜੀ
ਉੱਤੇ ਜਿਹੜਾ ਮੁਕੱਦਮਾ ਨੰਬਰ ਪੱਚੀ ਬਟਾ ਦੋ ਹਜ਼ਾਰ ਤੇਈ ਐਨ ਡੀ ਸਾਈਡ ਦਾ ਵੀ ਦਰਜ ਹੈ।
ਜੀ।
ਨਸ਼ੇ ਤਾਂ ਉਹ ਕਰਦਾ ਹੈਗਾ ਅਤੇ ਨਸ਼ੇ ਦੀ ਪੂਰਤੀ ਲਈ ਇਹ ਚੋਰੀ ਕਰਦੇ ਸੀਗੇ।
ਜੀ ਸਰ, ਇੱਕ ਲਾਸਟ ਸਵਾਲ, ਉਸ ਇਲਾਕੇ ਵਿੱਚ ਜਿੱਥੋਂ ਇਹ ਚੋਰ ਫੜੇ ਗਏ ਸੀਗੇ, ਪੁਲਿਸ ਨੇ ਉੱਥੋਂ ਇਹਨਾਂ ਨੂੰ ਫੜਿਆ, ਉਸ ਇਲਾਕੇ ਵਿੱਚ ਦੋ ਤਿੰਨ ਹੋਰ ਘਰ ਹੈ ਜਿਨ੍ਹਾਂ ਨੂੰ ਇਹਨਾਂ ਨੇ ਪਹਿਲਾਂ ਨਿਸ਼ਾਨਾ ਬਣਾਇਆ, ਉਹ ਲੋਕਾਂ ਦਾ ਸ਼ੰਕਾ ਹੈ ਕਿ ਇਹਨਾਂ ਨੇ ਬਣਾਇਆ, ਕੁਝ ਇਸ ਤਰੀਕੇ ਦੀ ਵੀ ਗੱਲ ਸਾਹਮਣੇ ਆਈ ਹੈ।
ਹਾਂ, ਇਹੋ ਹੀ ਲਗਭਗ ਇਹਨਾਂ ਨੇ ਤਿੰਨ ਕੁ ਕੋਠੀਆਂ ਦੇ ਵਿੱਚ ਇਹਨਾਂ ਨੇ ਜਿਹੜੀਆਂ ਇਹੋ ਤਾਰਾਂ ਚੋਰੀ ਕਰਨੀ ਅਤੇ ਟੁੱਲੂ ਪੰਪ ਵਗੈਰਾ ਚੋਰੀ ਕਰਨੇ ਮੰਨੇ ਹੈਗੇ ਆ। ਇਹ ਸ਼ਨਾਖਤ ਵੀ ਕੀਤੀ ਹੈਗੀ ਉਹਨਾਂ ਦੀ, ਉਹਨਾਂ ਦੇ ਬਿਆਨ ਵੀ ਲਿਖੇ ਆ ਅਤੇ ਹੋਰ ਵੀ ਸਾਨੂੰ ਚੋਰਾਂ ਦੇ ਬਾਰੇ ਪਤਾ ਲੱਗਿਆ, ਉਹ ਵੀ ਅਸੀਂ ਜਲਦੀ ਫੜ ਲੈਣੇ ਆ।
ਬਹੁਤ ਸ਼ੁਕਰੀਆ ਸਰ।
Thank you ਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।